ਆਹੋ, हमें पूछागा, मैं थोड़ा पूछागा।
ਇਲੈਕਸ਼ਨਾਂ ਦੌਰਾਨ ਗਏ ਆ, ਉਹ ਬੂਥਾਂ ਤੇ ਗਏ ਹੋ, ਕਿਹੋ ਜਿਹਾ ਮਾਹੌਲ ਲੱਗਿਆ ਤੁਹਾਨੂੰ?
ਅੱਜ ਮੈਂ ਚਾਰ ਪੰਜ ਪਿੰਡਾਂ ਵਿੱਚ ਜਾ ਕੇ ਆਈ ਹਾਂ। ਹੁਣ ਮੈਂ ਚੱਪੜ ਆਈ ਹਾਂ। ਇਸ ਟਾਈਮ ਮੈਂ ਦੇਖ ਰਹੀ ਹਾਂ ਕਿ ਪਿੰਡਾਂ ਦੇ ਵਿੱਚ ਨਾ ਮਾਹੌਲ ਹੈ ਜਿਹੜਾ ਅਕਾਲੀ ਦਲ ਵਾਸਤੇ ਬਹੁਤ ਹੀ ਵਧੀਆ। ਜਿਵੇਂ ਪਿੱਛੇ ਪਹਿਲੀਆਂ ਵੋਟਾਂ ਦੇ ਸਮੇਂ ਵਿੱਚ ਅਕਾਲੀ ਦਲ ਨੂੰ ਬਹੁਤ ਘਾਟਾ ਪਿਆ ਸੀ, ਪਰ ਅੱਜ ਅਸੀਂ ਦੇਖਦੇ ਹਾਂ ਲੋਕਾਂ ਦੇ ਮਨਾਂ ਦੇ ਵਿੱਚ ਅਕਾਲੀ ਦਲ ਫਿਰ ਦੁਬਾਰਾ ਆ ਗਿਆ। ਔਰ ਕਈ ਪਿੰਡਾਂ ਦੇ ਵਿੱਚ ਤਾਂ ਮੈਂ ਦੇਖ ਰਹੀ ਸੀਗੀ, ਜਿਹੜੀ ਮੌਜੂਦਾ ਸਰਕਾਰ ਹੈ ਆਮ ਪਾਰਟੀ, ਇਹਨਾਂ ਦੇ ਬੂਥ ਵੀ ਨਹੀਂ ਲੱਗੇ ਹੈਗੇ। ਅਤੇ ਮੈਨੂੰ ਲੱਗਦਾ ਵੀ ਐਨ ਕੇ ਸ਼ਰਮਾ ਜੀ ਦੀ ਜਿੱਤ ਹੈ ਜਿਹੜੀ, ਉਹ ਯਕੀਨੀ ਹੋ ਗਈ ਹੈ।
ਜੇ ਆਪਾਂ ਗੱਲ ਕਰੀਏ, ਹੋਰ ਪਾਰਟੀਆਂ ਵਿੱਚ ਹੈਗੀ ਮੈਦਾਨ ਦੇ ਵਿੱਚ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਹੋਰ ਪਾਰਟੀਆਂ ਆਪੋ ਆਪਣੀ ਜਗ੍ਹਾ 'ਤੇ ਬੈਠੀਆਂ ਨੇ ਅਤੇ ਇੰਨਾ ਉਹਨਾਂ ਦਾ ਹੈ ਨਹੀਂ, ਪਰ ਜਿੰਨਾ ਐਨ ਕੇ ਸ਼ਰਮਾ ਜੀ ਦਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਹੈ, ਇੰਨਾ ਕਿਸੇ ਵੀ ਹੈ ਨਹੀਂ। ਹਰ ਪਿੰਡ ਦੇ ਵਿੱਚ, ਹਰ ਬੂਥ ਦੇ ਉੱਤੇ ਜਾ ਕੇ ਦੇਖੋ, ਰੌਣਕਾਂ ਲੱਗੀਆਂ ਪਈਆਂ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਆ ਨਾ ਗੱਲ, ਉਹ ਇੱਕੋ ਹੀ ਗੱਲ ਕਹਿੰਦੇ ਨੇ, ਵੋਟ ਅਸੀਂ ਤੱਕੜੀ ਨੂੰ ਪਾਉਣੀ ਹੈ। ਕਿਉਂਕਿ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਉਸ ਸਮੇਂ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ ਸੀ। ਇਸ ਪਿੰਡ ਦੇ ਵਿੱਚ ਇੰਨੇ ਕੰਮ ਕਰਵਾਏ ਸੀ ਅਸੀਂ, ਤੁਸੀਂ ਦੇਖ ਲਓ, ਦਾਣਾ ਮੰਡੀ ਹੋ ਗਿਆ, ਫਿਰ ਸਕੂਲ ਨੂੰ ਅਪਗ੍ਰੇਡ ਕਰਵਾਇਆ, ਦੋ ਵਾਰੀ ਸਕੂਲ ਅਪਗ੍ਰੇਡ ਕਰਾਤਾ। ਹੋਰ ਕਿੰਨੇ ਕੰਮ ਸੀ, ਗਲੀਆਂ ਨਾਲੀਆਂ, ਗ੍ਰਿਡ ਹੋ ਗਏ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਏ ਨੇ। ਆਹ 2.5-3 ਸਾਲ ਹੋ ਗਏ ਨੇ, ਆਮ ਪਾਰਟੀ ਵਾਲਿਆਂ ਨੇ ਕੁਛ ਵੀ ਨਹੀਂ ਕੀਤਾ ਹੈਗਾ।
ਸੁਵਿਧਾ ਕੇਂਦਰ ਬਣੇ ਜੀ ਇੱਥੇ।
ਹਾਂ, ਸੁਵਿਧਾ ਕੇਂਦਰ ਤਾਂ ਜੀ ਇਹਨਾਂ ਨੇ ਹੁਣ ਬਿਲਕੁਲ ਹੀ ਖਤਮ ਕਰਤੇ ਨੇ। ਆਪਾਂ ਤਾਂ ਬਣਾਏ ਸੀ, ਪਰ ਇਹਨਾਂ ਨੇ ਖਤਮ ਕਰਤੇ।
ਇਹ ਤਾਂ ਚਾਰੇ ਇੱਥੇ ਚੱਪੜ ਤੋਂ।
ਕਿਹੋ ਜਿਹਾ ਯੂਥ ਦੇ ਵਿੱਚ, ਜਿਵੇਂ ਅਕਾਲੀ ਦਲ ਦੇ ਨਾਰਾਜ਼ ਬੈਠੇ ਸੀ ਲੋਕੀ, ਕਿਹੋ ਜਿਹਾ ਰੁਝਾਨ, ਕਿਹੋ ਜਿਹਾ ਉਹਨਾਂ ਦਾ ਉਤਸ਼ਾਹ ਸੀ ਵੋਟਾਂ ਪਾਉਣ ਦੇ ਵਿੱਚ?
ਨਹੀਂ, ਵਧੀਆ ਜੀ। ਭਾਵੇਂ ਲੋਕ ਨਾਰਾਜ਼ ਬੈਠੇ ਸੀ, ਚਾਹੇ ਜੋ ਮਰਜ਼ੀ ਸੀ, ਪਰ ਜਿਹੜੀ ਵੋਟ ਹੈ ਨਾ ਹੁਣ ਉੱਦਾਂ ਨਹੀਂ ਹੈਗੀ, ਚੁੱਪ ਕੀਤੀ ਵੋਟ ਹੈ। ਮੈਂ ਦੇਖ ਰਹੀ ਹਾਂ, ਜਿਹੜੀ ਚੁੱਪ ਕੀਤੀ ਵੋਟ ਹੈ ਸਾਰੀ ਉਹ ਅਕਾਲੀ ਦਲ ਨੂੰ ਪੈ ਰਹੀ ਹੈ।
ਕਿੰਨੀ ਕੁ ਲੀਡ ਜਾਏਗੀ?
ਦੇਖੋ, ਲੀਡ ਤਾਂ ਗੁਰੂ ਮਹਾਰਾਜ ਨੂੰ ਪਤਾ ਹੈ, ਪਰ ਜਿੱਤਾਂਗੇ ਅਸੀਂ।
ਪਟਿਆਲੇ ਦੀ ਜਿਹੜੀ ਜਿੱਤ ਹੈ, ਇੱਕ ਤਰਫਾ ਡਾਕਟਰ ਧਰਮਵੀਰ ਗਾਂਧੀ ਜੀ ਦੀ ਜਿੱਤ ਹੈ। ਉਹਦਾ ਰੀਜ਼ਨ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਜੀ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣ ਦੇ ਬਾਵਜੂਦ ਵੀ ਹਰੇਕ ਦਿਲ ਦੇ ਵਿੱਚ ਵਸੇ ਹੋਏ ਨੇ। ਇਹ ਇੱਕ ਤਰ੍ਹਾਂ ਦੀ NGO ਹੈ, ਇਹ ਹਰ ਇੱਕ ਬੰਦੇ ਦੇ ਕੰਮ ਆਉਣ ਵਾਲੇ ਉਮੀਦਵਾਰ ਹੈ। ਇਸ ਕਰਕੇ ਡਾਕਟਰ ਧਰਮਵੀਰ ਗਾਂਧੀ ਜੀ ਕਾਂਗਰਸ ਪਾਰਟੀ ਨੇ ਸਹੀ ਸੋਚ ਕੇ ਹੀ ਇਹਨਾਂ ਨੂੰ ਟਿਕਟ ਦਿੱਤੀ ਹੈ। ਇੱਕ ਤਰਫਾ ਜਿੱਤ ਵੱਲ ਵਧ ਰਹੇ ਹੈ।
ਤੁਸੀਂ ਕਹਿ ਰਹੇ ਹੋ ਇੱਕ ਵਾਰ ਜਿੱਤਣ ਤਰਫ, ਆਮ ਆਦਮੀ ਪਾਰਟੀ ਜਿਹੜੀ ਹੈ, ਉਹਨੇ ਐਲਾਨ ਪਹਿਲਾਂ ਹੀ ਕਰਤਾ 13-0 ਦਾ, ਉਹਨੂੰ ਕਿਵੇਂ ਦੇਖ ਰਹੇ?
ਨਹੀਂ, ਆਮ ਆਦਮੀ ਪਾਰਟੀ ਨੇ ਇੰਡੀਆ ਗਠਬੰਧਨ ਦੇ ਵਿੱਚ 13-0 ਦਾ ਐਲਾਨ ਕੀਤਾ ਨਾ ਜੀ। ਉਹਨਾਂ ਨੂੰ ਇਹ ਪਤਾ ਹੈ ਕਿ ਇੰਡੀਆ ਗਠਬੰਧਨ ਦੇ ਵਿੱਚ ਕਾਂਗਰਸ ਪਾਰਟੀ 13-0 ਕਰ ਰਹੀ ਹੈ।
ਪੰਜਾਬ ਦੇ ਵਿੱਚ ਇੰਡੀਆ ਗਠਬੰਧਨ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਹੈਗੀ, ਕੀ ਫਿਊਚਰ ਦੇ ਵਿੱਚ ਕੀ ਦੇਖਦੇ ਹੋ ਤੁਸੀਂ?
ਦੇਖੋ, ਮੈਂ ਫਿਊਚਰ ਦੀ ਗੱਲ ਨਹੀਂ ਕਰਦਾ, ਮੈਂ ਅੱਜ ਦੇ ਲੋਕ ਸਭਾ ਹਲਕਾ ਪਟਿਆਲਾ ਦੀ ਗੱਲ ਕਰ ਰਿਹਾ ਕਿ ਅੱਜ ਲੋਕ ਸਭਾ ਹਲਕਾ ਪਟਿਆਲਾ ਤੋਂ ਧਰਮਵੀਰ ਗਾਂਧੀ ਜੀ ਵੱਡੀ ਬਹੁਮਤ ਦੇ ਨਾਲ ਜਿੱਤਣ ਜਾ ਰਹੇ।
ਨਹੀਂ, ਮੇਰਾ ਸਵਾਲ ਪ੍ਰਧਾਨ ਜੀ ਇਹ ਸੀ ਵੀ ਇੰਡੀਆ ਗਠਬੰਧਨ ਦੇ ਵਿੱਚ ਆਪਾਂ ਸਟੇਜਾਂ ਸਾਂਝੀਆਂ ਨਹੀਂ ਕਰ ਰਹੇ ਜਾਂ ਉਹਨਾਂ ਨੇ ਆਪਣੀਆਂ ਸਟੇਜਾਂ ਸਾਂਝੀਆਂ ਨਹੀਂ ਕੀਤੀਆਂ, ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਆ ਤਾਂ ਆਪਣੇ ਜਿਹੜੇ ਉਮੀਦਵਾਰ ਜਿੱਤ ਕੇ ਜਾਣਗੇ, ਉਹਨਾਂ ਨੂੰ ਮਤਲਬ ਸ਼ਮੂਲੀਅਤ ਦੇਣਗੇ ਸਰਕਾਰ ਦੇ ਵਿੱਚ ਜੀ?
ਉਹ ਬੰਗਾਲ ਦੇ ਵਿੱਚ ਵੀ ਇਹ ਸਟ੍ਰੈਟਜੀ ਅਪਣਾਈ ਗਈ ਹੈ, ਉਹ ਵੀ ਇੰਡੀਆ ਗਠਬੰਧਨ ਦੇ ਵਿੱਚ ਹੈ। ਹੋਰ ਵੀ ਇੱਕ ਦੋ ਉਹਨਾਂ ਦੇ ਸਟੇਟਾਂ ਦੇ ਵਿੱਚ ਇਹ ਸਟ੍ਰੈਟਜੀ ਅਪਣਾਈ ਗਈ ਹੈ। ਸੋ ਮੈਂ ਸਮਝਦਾ ਕਿ ਜੋ ਇੰਡੀਆ ਗਠਬੰਧਨ ਦਾ ਅਲਾਇੰਸ ਹੋਇਆ, ਉਹਦੇ ਮੁਤਾਬਕ ਇਹ ਸਾਰਾ ਕੁਝ ਚੱਲ ਰਿਹਾ, ਲੇਕਿਨ ਪੰਜਾਬ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਬਹੁਤ ਵੱਡੀ ਬਹੁਮਤ ਦੇ ਨਾਲ ਜਿੱਤ ਕੇ ਜਾਣਗੇ।
ਬੀਜੇਪੀ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਨੇ ਚੋਣ ਮੈਨੀਫੈਸਟੋ ਵਿੱਚ, ਉਹਨਾਂ ਨੂੰ ਹਰੇਕ ਰਾਜਨੀਤਿਕ ਪਾਰਟੀ ਦੇ ਬੰਦੇ ਜੁਮਲੇ ਦੱਸਦੇ ਨੇ। ਕੀ ਲੱਗਦਾ ਕਾਂਗਰਸ ਵੱਲੋਂ ਜਿਹੜੇ ਮੈਨੀਫੈਸਟੋ 'ਚ ਵਾਅਦੇ ਕੀਤੇ ਗਏ ਨੇ, ਉਹਨਾਂ ਨੂੰ ਪੂਰੇ ਹੋਏ ਹੋਣਗੇ?
ਦੇਖੋ, ਜੇਕਰ ਅਸੀਂ ਡਾਕਟਰ ਧਰਮਵੀਰ ਗਾਂਧੀ ਜੀ ਬਾਰੇ ਦੇਖੀਏ, ਡਾਕਟਰ ਧਰਮਵੀਰ ਗਾਂਧੀ ਜੀ ਨੇ ਪਿਛਲੇ 5 ਸਾਲ ਲੋਕ ਸਭਾ ਦੇ ਵਿੱਚ ਜੋ ਗੱਲਾਂ ਕੀਤੀਆਂ, ਉਹ ਆਪਣੀਆਂ ਨਿਭਾਈਆਂ। ਇਸ ਕਰਕੇ ਮੈਂ ਸਮਝਦਾ ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਜਿਹੜੇ ਇਹ ਉਮੀਦਵਾਰ ਹੈ, ਇਹਨਾਂ ਵੱਲੋਂ ਜੋ ਗੱਲਾਂ ਕੀਤੀਆਂ, ਕਾਂਗਰਸ ਨੇ ਜੋ ਗੱਲਾਂ ਕੀਤੀਆਂ, ਉਹ ਨਿਭਾਈਆਂ ਜਾਣਗੀਆਂ। ਔਰ ਸਭ ਤੋਂ ਵੱਡੀ ਗੱਲ ਐਮਐਸਪੀ ਦੀ ਤੇ ਜੋ ਮਹਿਲਾਵਾਂ ਨੂੰ ਦਿੱਤਾ ਜਾਏਗਾ, ਜੋ 400 ਰੁਪਈਆ ਆਪਣਾ ਉਹਨਾਂ ਨੂੰ ਦਿੱਤਾ ਜਾਏਗਾ ਨਰੇਗਾ ਨੂੰ, ਉਹ ਸਾਰੀਆਂ ਗੱਲਾਂ ਦੇਣ ਯੋਗ ਆ, ਕਾਂਗਰਸ ਦੇਵੇਗੀ। ਔਰ ਦੂਜੀ ਗੱਲ, ਜਿਹੜਾ ਉਮੀਦਵਾਰ ਜਾਏਗਾ ਨਾ ਜੀ, ਇਹ ਉਮੀਦਵਾਰ ਦੇ ਉੱਤੇ ਹੁੰਦਾ ਹੈ ਕਿ ਲੋਕ ਸਭਾ 'ਚ ਜਾ ਕੇ ਆਪਣੀ ਪਾਰਟੀ ਦੇ ਵਿੱਚ ਜਾ ਕੇ ਗੱਲ ਰੱਖੇ। ਸੋ ਧਰਮਵੀਰ ਗਾਂਧੀ ਜੀ ਦਾ ਇਹ ਸਟੇਟਸ ਰਿਹਾ ਹੈ, ਇਹ ਹਰ ਇੱਕ ਗੱਲ ਜੋ ਕਰਕੇ ਜਾਂਦੇ ਆ ਪੂਰੀ ਕਰਵਾਉਂਦੇ।
ਜਿੱਥੇ ਤੁਸੀਂ ਇਹ ਐਲਾਨ ਕੀਤਾ, ਉੱਥੇ ਵੀ ਆਮ ਆਦਮੀ ਪਾਰਟੀ ਵੀ ਇਹੀ ਗੱਲ ਕਹਿ ਰਹੀ ਹੈ। ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਫਿਰ?
ਦੇਖੋ, ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਡਾਕਟਰ ਧਰਮਵੀਰ ਗਾਂਧੀ ਜੀ ਦੀ ਗੱਲ ਕਰ ਰਿਹਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪਹਿਲਾਂ ਜਿਹੜੇ 2-2.5 ਸਾਲ ਪਹਿਲਾਂ ਪਿਛਲੇ ਵਾਅਦੇ ਕੀਤੇ ਗਏ ਆ, ਉਹ ਤਕਰੀਬਨ ਪੂਰੇ ਕਰ ਲੈਣੇ ਚਾਹੀਦੇ। ਦੂਜੀ ਗੱਲ, ਮੈਂ ਇੱਕ ਗੱਲ ਤੁਹਾਡੇ ਸਵਾਲ ਚੋਂ ਸਵਾਲ ਕੱਢਣਾ ਚਾਹੁੰਦਾ ਹਾਂ ਕਿ ਅੱਜ ਜਿਹੜੇ ਲੋਕ ਬਾਦਲ ਅਕਾਲੀ ਦਲ ਦੀਆਂ ਸਟੇਜਾਂ ਲਾ ਕੇ ਬੈਠੇ ਹੈ ਜਾਂ ਬਾਦਲ ਅਕਾਲੀ ਦਲ ਨੂੰ ਵੋਟਾਂ ਪਾ ਰਹੇ ਹੈ, ਉਹਨਾਂ ਨੂੰ ਬਰਗਾੜੀ ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹੋਈ ਬੇਅਦਬੀ ਹੈ, ਉਹ ਜ਼ਰੂਰ ਯਾਦ ਕਰ ਲੈਣੀ ਚਾਹੀਦੀ ਹੈ, ਕਿਉਂਕਿ ਉਦੋਂ ਅਕਾਲੀ ਦਲ ਦਾ ਪ੍ਰਧਾਨ ਵੀ ਸੁਖਬੀਰ ਬਾਦਲ ਸੀ, ਉਦੋਂ ਸੂਬੇ ਦਾ ਗ੍ਰਹਿ ਮੰਤਰੀ ਵੀ ਸੁਖਬੀਰ ਬਾਦਲ ਸੀ। ਇਹ ਸਾਰੀਆਂ ਗੱਲਾਂ ਨੂੰ ਜੇ ਦੇਖੀਏ, ਇੱਕ ਪਾਸੇ ਡਾਕਟਰ ਧਰਮਵੀਰ ਗਾਂਧੀ ਹੈ ਜਿਹੜਾ ਸਾਨੂੰ ਸਿੱਖ ਮੈਰਿਜ ਐਕਟ ਦਵਾ ਰਿਹਾ ਹੈ ਪਿਛਲੀ ਟਰਮ ਦੇ ਵਿੱਚ, ਤੇ ਇੱਕ ਪਾਸੇ ਉਹ ਬਾਦਲ ਅਕਾਲੀ ਦਲ ਹੈ ਜਿਹਨੇ ਅੱਜ ਸਿੱਖੀ ਦਾ, ਸਿੱਖ ਕੌਮ ਦਾ ਜਾਂ ਸਿੱਖੀ ਪਰੰਪਰਾਵਾਂ ਦਾ ਤਹਿਸ ਨਹਿਸ ਕੀਤਾ ਹੈ। ਸੋ ਸਾਨੂੰ ਇਹ ਸਾਰੀਆਂ ਗੱਲਾਂ ਇਹ ਸੋਚ ਕੇ ਹੀ ਸਾਨੂੰ ਵੋਟ ਦੇਣੀ ਚਾਹੀਦੀ।
ਹਾਂ ਸਰ, ਇੱਕ ਸਵਾਲ ਆਇਆ ਬਹੁਤ ਵੱਡਾ ਵੋਟਰਾਂ ਦੇ ਵਿੱਚ ਤੇ ਵਰਕਰਾਂ 'ਚ ਕਿ ਲੀਡਰ 'ਤੇ ਕੋਈ ਵਿਸ਼ਵਾਸ ਨਹੀਂ, ਕੀ ਪਤਾ ਕਿਹੜੇ ਵੇਲੇ ਕਿਹੜਾ ਲੀਡਰ ਪਾਰਟੀ ਬਦਲ ਜਾਵੇ। ਕੀ ਕਹਿੰਦੇ ਹੋ ਜੀ?
ਦੇਖੋ, ਮੈਂ ਤੁਹਾਡੀ ਗੱਲ ਮੰਨਦਾ ਜਿਹੜੇ ਲੀਡਰ ਪਾਰਟੀ ਬਦਲ ਕੇ ਗਏ ਔਰ ਜਿਹੜੇ ਲੀਡਰਾਂ ਦਾ ਕਿਰਦਾਰ ਕਿਵੇਂ ਦਾ ਰਿਹਾ, ਉਹਨਾਂ ਲੀਡਰਾਂ ਦੇ ਉੱਤੇ ਇਹ ਗੱਲ ਬਿਲਕੁਲ ਢੁਕਦੀ ਹੈ। ਲੇਕਿਨ ਜਿਹੜੇ ਲੀਡਰਾਂ ਨੇ ਪਾਰਟੀ ਉਹਦੇ ਪਿੱਛੇ ਨਹੀਂ ਬਦਲੀ, ਲੋਕਾਂ ਪਿੱਛੇ ਬਦਲੀ ਹੈ। ਅੱਜ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ। ਡਾਕਟਰ ਧਰਮਵੀਰ ਗਾਂਧੀ ਨੇ ਪਿਛਲੀ ਵਾਰੀ ਜਦੋਂ ਚੋਣ ਲੜੀ, 1,61,000 ਵੋਟ ਲੈ ਕੇ ਗਏ। ਉਹ 1,61,000 ਲੋਕ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਇਸ ਕਰਕੇ ਖੜੇ ਕਿਉਂਕਿ ਇਹਨਾਂ ਦਾ ਕਿਰਦਾਰ ਚੰਗਾ ਸੀ। ਅੱਜ ਕਈ ਲੋਕ ਐਮਐਲਏ ਹੁੰਦੇ ਹੋਏ ਵੀ ਪਾਰਟੀਆਂ ਬਦਲ ਕੇ ਜਾ ਰਹੇ ਹੈ। ਕੀ ਗੱਲ, ਉਹਨਾਂ ਕੋਲ ਐਮਐਲਏਸ਼ਿਪ ਹੈਗੀ ਹੈ ਨਾ ਜੀ? ਇਸ ਕਰਕੇ ਉਹਨਾਂ ਦਾ ਪਾਰਟੀ ਬਦਲਣਾ, ਇਹ ਗੱਲ ਇਹ ਕਿਰਦਾਰਾਂ ਤੇ ਨਹੀਂ। ਅੱਜ ਮੈਂ ਗੱਲ ਕਰਦਾ ਸੁਸ਼ੀਲ ਰਿੰਕੂ ਦੀ। ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦਾ ਐਮਪੀ ਤੇ ਟਿਕਟ ਵੀ ਮਿਲ ਗਈ ਸੀ। ਅੱਜ ਉੱਥੇ ਉਹਨਾਂ ਦੇ ਇੱਕ ਐਮਪੀ, ਇੱਕ ਐਮਐਲਏ, ਐਮਐਲਏ ਹੁੰਦੇ ਹੋਏ ਵੀ ਪਾਰਟੀ ਬਦਲ ਰਹੇ ਆ। ਸੋ ਮੈਂ ਕਿਸੇ ਪਾਰਟੀ
ਮੈਂ ਆਪਣੇ ਪਿੰਡ, ਸਭ ਤੋਂ ਪਹਿਲਾਂ ਤਾਂ ਬੱਤਾ ਪਿੰਡ ਹੈ ਮੇਰਾ, ਮੈਂ ਆਪਣੇ ਪਿੰਡ ਵੋਟ ਪਾ ਕੇ ਆਇਆ ਉੱਥੇ। ਸਭ ਤੋਂ ਪਿੰਡ ਮੈਂ ਆਪਣੇ ਪਿੰਡ ਸੀ। ਉਸ ਤੋਂ ਬਾਅਦ ਫਿਰ ਮੈਂ ਪੁਰ ਮੰਡੀ, ਅਡਾਣਾ, ਉਸ ਤੋਂ ਬਾਅਦ ਕਾਹਨਾਹੇੜੀ, ਦੀਵਾਨ ਵਾਲਾ ਅਤੇ ਬੱਲਾਂ, ਬੱਲਮਗੜ੍ਹ ਅਤੇ ਲਲੀਣਾ, ਬੋਲੜ, ਰਾਠੀਆਂ ਔਰ ਇੱਧਰ ਨੂੰ ਹੁੰਦਾ ਹੋਇਆ ਮੈਂ ਮਹਿਮਦਪੁਰ ਜੱਟਾਂ ਤੋਂ ਨਵਾਂ ਮਹਿਮਦਪੁਰ ਅਤੇ ਹੁਣ ਮੈਂ ਬਹਾਦਰਗੜ੍ਹ ਤੱਕ ਆਇਆ। ਤਕਰੀਬਨ ਮੇਰੇ ਕੋਲ ਡਾਟਾ ਹੈਗਾ ਕੁਛ 18 ਬੂਥ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ ਹਾਲੇ ਤੱਕ। ਅਤੇ ਹੁਣ ਤੱਕ ਜੋ ਦੇਖਿਆ, ਵੋਟਾਂ ਦੀ ਪਰਸੈਂਟੇਜ ਦੇਖੀਏ, ਤਕਰੀਬਨ 45% ਤੱਕ ਵੋਟਾਂ ਪੈ ਚੁੱਕੀ ਹੈ। ਵੋਟਾਂ ਲੋਕਾਂ ਦਾ ਉਤਸ਼ਾਹ ਹੈਗਾ ਔਰ ਉਹਦੇ 'ਚ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਸਰਕਾਰ ਹੈ ਜੋ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ, ਉਸ ਦੇ ਬਾਵਜੂਦ ਵੀ ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਜਿਹੜੇ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਓਪਨਲੀ ਕਾਂਗਰਸ ਦੇ ਨਾਲ ਖੜ੍ਹੇ ਹੋਏ ਨੇ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਬੂਥ ਲਾਏ ਹੋਏ ਨੇ, ਉਹਨਾਂ ਦੇ ਮੁਕਾਬਲੇ ਦੇ ਵਿੱਚ ਡਟ ਕੇ ਖੜ੍ਹੇ ਹੈ। ਔਰ ਮੈਂ ਇਹਨਾਂ ਦੇ ਵਿੱਚ ਤਕਰੀਬਨ 18-20 ਬੂਥ ਜਿਨ੍ਹਾਂ 'ਤੇ ਮੈਂ ਗਿਆ, ਮੈਂ ਇਹ ਨੋਟ ਕੀਤਾ ਕਿ ਆਹ ਇਹਨਾਂ 'ਚ ਨੰਬਰ 1 'ਤੇ ਮੈਂ ਕਾਂਗਰਸ ਨੂੰ ਦੇਖ ਰਿਹਾ ਅਤੇ ਨੰਬਰ 2 'ਤੇ ਜੋ ਮੇਰਾ ਤਜਰਬੇ ਦੇ ਹਿਸਾਬ ਨਾਲ ਹੈ, ਜਿੰਨਾ ਮੇਰਾ ਐਕਸਪੀਰੀਅੰਸ ਹੈ, ਨੰਬਰ 2 'ਤੇ ਸਾਡੇ ਆਮ ਆਦਮੀ ਪਾਰਟੀ ਦਾ ਜੋ ਲੱਗ ਰਿਹਾ ਅਤੇ ਤੀਜੇ ਨੰਬਰ 'ਤੇ ਸਾਡੇ ਅਕਾਲੀ ਭਰਾ ਅਤੇ ਬੀਜੇਪੀ ਚੌਥੇ ਨੰਬਰ 'ਤੇ ਮੈਨੂੰ ਨਜ਼ਰ ਆ ਰਹੀ ਹੈ, ਜੋ ਪਿੰਡਾਂ ਦੇ ਵਿੱਚ ਜੋ ਰੁਝਾਨ ਹੁਣ ਤੱਕ ਦੇ ਨਜ਼ਰ ਆਏ ਹੈ।
ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆਪਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕਰਦੇ ਆ, ਇੰਡੀਆ ਦੀ ਅਲਾਇੰਸ ਹੋਈ ਪਈ ਹੈ ਤੇ ਇੱਥੇ ਦਾ ਗੱਠਜੋੜ ਦਾ ਆਸਾਰ ਲੱਗ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਗੱਠਜੋੜ ਤਾਂ ਬਾਅਦ ਦੀਆਂ ਗੱਲਾਂ ਹੈ, ਸਾਡਾ ਤਾਂ ਪੰਜਾਬ ਦੇ ਨਾਲ ਤਾਲੁਕ ਹੈ। ਪੰਜਾਬ ਬਿਲਕੁਲ ਕਾਂਗਰਸ ਦੇ ਨਾਲ ਖੜ੍ਹਾ ਹੈ ਡਟ ਕੇ ਔਰ ਜੋ ਨਜ਼ਰ ਆ ਰਿਹਾ ਹੈ ਕਿ ਪੰਜਾਬ ਕਾਂਗਰਸ ਨੂੰ ਵੋਟਾਂ ਲੋਕ ਪਾ ਰਹੇ ਨੇ ਆਪ ਮੁਹਾਰੇ। ਔਰ ਜਿੰਨਾ ਕੁ ਮੇਰਾ ਹੁਣ ਸਰਵੇ ਹੈ, ਇਹ ਇੱਕ ਟ੍ਰੈਂਡ ਹੁੰਦਾ ਹੈ। ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਮੈਂ ਵੀ 40 ਸਾਲ ਤੋਂ ਇਲੈਕਸ਼ਨ ਹੀ ਲੜ ਰਿਹਾ ਹਾਂ। ਇੱਕ ਟ੍ਰੈਂਡ ਹੁੰਦਾ, ਜਿੱਧਰ ਲੋਕ ਪੈਂਦੇ ਆ ਤਾਂ ਉਸੇ ਤਰ੍ਹਾਂ ਹੀ ਪਈ ਜਾਂਦਾ। ਇਹ ਨਹੀਂ ਹੁੰਦਾ ਕਿ ਇੱਕ ਪਿੰਡ 'ਚ ਆਹ ਹੋ ਗਿਆ ਤੇ ਅਗਲੇ 'ਚ ਕੁਝ ਹੋਰ ਹੋ ਗਿਆ, ਤੀਜੇ 'ਚ ਕੁਝ ਹੋਰ ਹੋ ਜੇ। ਇਹ ਇੱਕ ਲਾਈਨ ਹੀ ਬਣਦੀ ਹੈ। ਹੁਣ ਕਾਂਗਰਸ ਦੀ ਲੀਡ ਮੈਨੂੰ ਹਰ ਇੱਕ ਜਗ੍ਹਾ ਨਜ਼ਰ ਆ ਰਹੀ ਹੈ ਔਰ ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਮੈਨੂੰ ਲੱਗ ਰਿਹਾ ਕਿ ਰੁਖ ਤੇ ਸਾਡੇ ਅਕਾਲੀ ਭਰਾ ਟ੍ਰੇਲਿੰਗ ਹੈ।
ਆਮ ਆਦਮੀ ਪਾਰਟੀ 13-0 ਦਾ ਨਾਰਾ ਲਾ ਰਹੀ ਹੈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਤੁਹਾਡੇ ਸਾਹਮਣੇ ਆ ਜਾਊਗਾ ਕੀ ਹੁੰਦਾ ਉਹ। ਇਹ ਕੁਝ ਨਹੀਂ ਹੋਣਾ ਅਜਿਹਾ, ਐਸਾ ਕੁਝ ਨਜ਼ਰ ਨਹੀਂ ਆ ਰਿਹਾ। ਬਾਕੀ ਰਿਜ਼ਲਟ ਦੱਸੂਗਾ ਕੀ ਹੁੰਦਾ। ਇਹ ਤਾਂ ਲੋਕਾਂ ਨੇ ਦੇਣਾ ਫਤਵਾ ਜੋ ਦੇਣਾ ਔਰ ਉਹਨਾਂ ਨੇ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ 2.5 ਸਾਲ ਦੀ, ਉਹ ਕਾਰਗੁਜ਼ਾਰੀ ਦੇ ਉੱਪਰ ਮੋਹਰ ਲਾਣੀ ਹੈ ਕਿ ਲੋਕ ਕਿੰਨੇ ਕੁ ਖੁਸ਼ ਹੈ, ਉਹ ਦੇਖਣਾ ਹੈ। ਤੇ ਨਾਲ ਹੀ ਜੋ ਅਸਲ ਜੋ ਗੱਲ ਹੈ, ਅਸੀਂ ਚਾਹੁੰਦੇ ਹਾਂ ਕਿ ਸੈਂਟਰ ਜੋ ਗੌਰਮੈਂਟ ਹੈ, ਜੋ ਬੀਜੇਪੀ ਦੀ ਸਰਕਾਰ ਹੈ, ਅਸਲ ਜੋ ਵੋਟ ਹੈ ਇਹ ਉਸ ਨੂੰ ਮੁੱਖ ਰੱਖ ਕੇ ਪਾਣੀ ਚਾਹੀਦੀ ਹੈ ਲੋਕਾਂ ਨੂੰ ਕਿ ਅਸੀਂ ਸੈਂਟਰ ਗੌਰਮੈਂਟ 'ਚ ਕਿਹਦੀ ਸਰਕਾਰ ਚਾਹੁੰਦੇ ਹਾਂ, ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੁੰਦੇ ਹਾਂ ਜਾਂ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਅਲਾਇੰਸ ਦੀ ਸਰਕਾਰ ਚਾਹੁੰਦੇ ਹਾਂ। ਇਸ ਨੂੰ ਦੇਖ ਕੇ ਇਹ ਵੋਟ ਪਾਉਣੀ ਚਾਹੀਦੀ ਹੈ ਸਾਰਿਆਂ ਨੂੰ। ਸਾਡੇ ਵਰਕਰ ਬੜੇ ਤਕੜੇ ਵਰਕਰ ਆ, ਦੇਖਿਆ ਸਾਡੇ ਨਾਲ ਇਹ ਜਗਮਾਲ ਰਾਣਾ ਜੀ ਬਹਾਦਰਗੜ੍ਹ ਤੋਂ, ਸਾਡੇ ਬਬਲੀ ਜੀ ਬੈਠੇ ਹੈ, ਆਹ ਆ ਗਏ ਨੇ ਸਾਡੇ ਸਾਰੇ ਸਰਪੰਚ ਸਾਹਿਬ ਖੜੇ ਨੇ, ਮਲਕੀਤ ਸਿੰਘ ਜੀ ਹੈਗੇ ਨੇ ਸਾਡੇ ਸਾਰੇ, ਨੇਕਰਾਜ ਜੀ, ਆਹ ਸਰਦਾਰਾ ਸਿੰਘ ਜੀ, ਸਾਰੇ ਨੇਕਰਾਜ ਜੀ ਹੈਗੇ ਨੇ ਗੁਰੂ ਨਾਨਕ ਨਗਰ ਤੋਂ, ਹਾਂਜੀ ਫੌਜੀ ਸਾਹਿਬ, ਸਾਰੇ ਹੀ ਮਤਲਬ ਵਰਕਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਚਟਾਨ ਵਾਂਗੂ ਖੜੇ ਨੇ।
ਮਲਕੀਤ ਸਿੰਘ, ਨੇਕਰਾਜ ਜੀ, ਸਰਦਾਰਾ ਭੁਪਿੰਦਰ ਫੌਜੀ ਜੀ,
ਔਰ ਤੁਸੀਂ ਦੇਖਿਓ ਹੁਣ ਬਹਾਦਰਗੜ੍ਹ ਦਾ ਰਿਜ਼ਲਟ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਨਾ, ਆਮ ਆਦਮੀ ਵੱਲ ਨੂੰ ਝੁਕਾਅ ਸੀ, ਉਸੇ ਤਰ੍ਹਾਂ ਮੈਨੂੰ ਕੁਝ ਉਲਟ ਨਜ਼ਰ ਆ ਰਿਹਾ ਹੁਣ, ਸ਼ਾਇਦ ਉਹ ਆਪਣਾ ਕਾਂਗਰਸ ਵੱਲ ਨੂੰ ਝੁਕਾਅ ਕਾਂਗਰਸ ਦਾ ਹੋਵੇ ਵਰਕਰ।
ਜਗਤਾਰ ਸਿੰਘ। ਜਗਤਾਰ ਸਿੰਘ।